ਅੱਜ ਬਠਿੰਡਾ ਦੇ ਵਿੱਚ ਸਿਵਲ ਡਿਫੈਂਸ ਅਤੇ ਖੂਨਦਾਨੀ ਸੰਸਥਾਵਾਂ ਦੇ ਵੱਲੋਂ ਪਹਿਲਗਾਮ ਵਿੱਚ ਮਾਰੇ ਗਏ ਸਾਡੇ ਨਾਗਰਿਕਾਂ ਭਰਾਵਾਂ ਦੀ ਯਾਦ ਨੂੰ ਸਮਰਪਿਤ ਇੱਕ ਕੈਂਡਲ ਮਾਰਚ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਮੁੱਚੇ ਸ਼ਹਿਰ ਚੋਂ ਸਿਵਲ ਡਿਫੈਂਸ ਦੇ ਅਤੇ ਖੂਨਦਾਨੀਆਂ ਨਾਲ ਸੰਬੰਧਿਤ ਜੋ ਵਰਕਰ ਸੀ, ਮੈਂਬਰ ਹੈ, ਉਹ ਪਹੁੰਚੇ ਅਤੇ ਇਸ ਮੌਕੇ ਵਿਧਾਇਕ ਜਗਰੂਪ ਗਿੱਲ ਬਠਿੰਡਾ, ਉਹ ਵੀ ਇਹਨਾਂ ਦੇ ਨਾਲ ਇਸ ਕੈਂਡਲ ਮਾਰਚ ਵਿੱਚ ਸ਼ਾਮਲ ਹੋਏ ਅਤੇ ਕਈ ਤਰ੍ਹਾਂ ਦੇ ਅਲੱਗ-ਅਲੱਗ ਸਲੋਗਨ ਤੁਹਾਨੂੰ ਵੇਖਣ ਨੂੰ ਮਿਲ ਰਹੇ ਨੇ, ਜੋ ਕਿ ਅਮਨ ਅਤੇ ਸ਼ਾਂਤੀ ਦਾ ਸੁਨੇਹਾ ਦਿੰਦੇ ਨੇ।
भारत माता की! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! भारत माता की!
ਦੇਸ਼ ਹਿੱਤ ਦੇ ਵਿੱਚ ਨਾਅਰੇ ਲਗਾਉਣ ਤੋਂ ਬਾਅਦ ਇਹ ਜੋ ਮਾਰਚ ਹੈ, ਕੈਂਡਲ ਮਾਰਚ, ਫਾਇਰ ਬ੍ਰਿਗੇਡ ਚੌਂਕ ਦੇ ਵਿੱਚੋਂ ਸ਼ੁਰੂ ਹੋ ਕੇ ਧੋਬੀ ਬਾਜ਼ਾਰ ਵੱਲ ਦੀ ਹੁੰਦਾ ਹੋਇਆ ਸਦਭਾਵਨਾ ਚੌਂਕ ਤੱਕ ਪਹੁੰਚਿਆ, ਜਿਸ ਦੇ ਵਿੱਚ ਲੋਕਾਂ ਨੂੰ ਅਮਨ ਸ਼ਾਂਤੀ ਦਾ ਸੁਨੇਹਾ ਦਿੱਤਾ ਗਿਆ ਅਤੇ ਜੋ ਇਹ ਬੁਜ਼ਦਿਲਾਨਾ ਹਰਕਤ ਅੱਤਵਾਦੀਆਂ ਵੱਲੋਂ ਕੀਤੀ ਗਈ ਹੈ, ਉਸ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਜਿਨ੍ਹਾਂ ਨੇ ਸਾਡੇ ਨਿਹੱਥੇ ਲੋਕਾਂ ਤੇ ਇਸ ਤਰ੍ਹਾਂ ਵਾਰ ਕੀਤਾ ਹੈ। ਸਦਭਾਵਨਾ ਚੌਂਕ ਵਿਖੇ ਪਹੁੰਚ ਕੇ ਉੱਥੇ ਜੋ ਮੌਜੂਦ ਮੈਂਬਰ ਸਾਹਿਬਾਨ ਸੀ ਜਾਂ ਸ਼ਹਿਰ ਨਿਵਾਸੀ ਸੀ, ਉਹਨਾਂ ਨੇ ਤਸਵੀਰਾਂ ਦੇ ਮੂਹਰੇ ਫੁੱਲ ਅਰਪਿਤ ਕੀਤੇ, ਮੋਮਬੱਤੀਆਂ ਜਲਾਈਆਂ ਸਦਭਾਵਨਾ ਚੌਂਕ ਦੇ ਵਿੱਚ ਅਤੇ ਸਮੁੱਚੇ ਸ਼ਹਿਰ ਵਾਸੀਆਂ ਨੇ ਇਸ ਦਿਨ ਸੋਗ ਮਨਾਇਆ, ਇਹ ਰੋਸ ਪ੍ਰਗਟ ਕੀਤਾ ਜੋ ਕਾਇਰਾਨਾ ਹਰਕਤ ਇਹਨਾਂ ਅੱਤਵਾਦੀਆਂ ਦੁਆਰਾ ਕੀਤੀ ਗਈ ਹੈ ਤੇ ਸਮੁੱਚਾ ਦੇਸ਼ ਇਸ ਵਕਤ ਏਕਤਾ ਦੇ ਨਾਲ ਇਕੱਠੇ ਖੜ੍ਹੇ ਨੇ ਅਤੇ ਆਪਣੀਆਂ ਸੰਵੇਦਨਾਵਾਂ, ਭਾਵਨਾਵਾਂ ਪ੍ਰਗਟ ਕਰ ਰਹੇ ਨੇ ਜੋ ਮਾਰੇ ਗਏ ਪਰਿਵਾਰ ਨੇ ਉਹਨਾਂ ਪ੍ਰਤੀ।